22 ਸਾਲ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਵਿੱਚ ਮੌਤ ਤੋਂ ਬਾਅਦ ਪਰਿਵਾਰ ਇਨਸਾਫ ਲਈ ਦਰਦਦਾਰੀਆਂ ਠੋਕਰਾਂ ਕਾ ਰਿਆ ਪਰੇਸ਼ਾਨ ਮਾਪਿਆਂ ਨੇ ਕਿਸਾਨ ਯੂਨੀਅਨ ਨਾਲ ਮਿਲ ਕੇ ਇਨਸਾਫ ਲਈ ਚੰਡੀਗੜ੍ਹ ਤੋਂ ਲੁਧਿਆਣੇ ਹਾਈਵੇ ਤੇ ਧਰਨਾ ਲਾ ਦਿੱਤਾ 2 ਘੰਟਿਆਂ ਦੀ ਆਵਾਜ਼ਾਈ ਤੋਂ ਬਾਅਦ ਐਸਐਸਪੀ ਨੇ ਮਾਪਿਆਂ ਨੂੰ ਵਿਸ਼ਵਾਸ ਦਿਵਾ ਕੇ ਧਰਨਾ ਛੁਕਵਾ ਦਿੱਤਾ ਉਮਕਲਾ ਦੇ ਪਿੰਡ ਸੰਗੇ ਦੇ 22 ਸਾਲ ਨੌਜਵਾਨ ਮਨਪ੍ਰੀਤ ਸਿੰਘ ਦੀ 4 ਅਪ੍ਰੈਲ ਨੂੰ ਆਪਣੇ ਦੋਸਤਾਂ ਗਿਆ ਪਰੰਤੂ ਘਰ ਵਿੱਚ ਨਹੀਂ ਪਰਤਿਆ ਜਿਸ ਤੋਂ ਬਾਅਦ ਮਾਪਿਆਂ ਨੇ ਪਾਲ ਕੀਤੀ ਤਾਂ ਮਨਪ੍ਰੀਤ ਦੀ ਭੇਦ ਭਰੇ ਹਾਲਾਤਾਂ ਵਿੱਚ ਮਰਤਕ ਦੇ ਮਿਲੀ ਜਿਸ ਦੀ ਮੌਤ ਹੋ ਚੁੱਕੀ ਸੀ ਉਸ ਦੇ ਨਾਲ ਉਸ ਦਾ ਦੋਸਤ ਜੋ ਕਿ ਸਾਈਡ ਤੇ ਦਰਖਤ ਦੇ ਨਾਲ ਲਗਾ ਬੈਠਾ ਸੀ ਮਾਪਿਆਂ ਨੇ ਆਪਣੇ 22 ਸਾਲ ਪੁੱਤਰ ਦੀ ਮੌਤ ਤੋਂ ਬਾਅਦ ਕਤਲ ਦਾ ਖਾਤੂਸਾ ਜਾਰੀ ਕੀਤਾ ਹੈ ਪਰਵਾਰਕ ਮੈਂਬਰਾਂ ਨੇ ਪੁਲਿਸ ਪ੍ਰਸ਼ਾਸਨ 'ਤੇ ਇਲਜ਼ਾਮ ਲਗਾਏ ਕਿ ਉਹ ਉਹਨਾਂ ਨੂੰ ਇਨਸਾਫ ਨਹੀਂ ਦੇ ਰਿਹਾ ਜਿਸ ਕਰਕੇ ਅੱਜ ਉਹਨਾਂ ਨੂੰ ਕਿਸਾਨ ਯੂਨੀਅਨ ਦੇ ਸਹਿਯੋਗ ਨਾਲ ਲੁਧਿਆਣੇ ਤੋਂ ਚੰਡੀਗੜ੍ਹ ਹਾਈਵੇ ਜਾਮ ਕਰਨਾ ਪਿਆ ਮੇਰਾ ਨਾਮ ਸੁਖਵਿੰਦਰ ਸਿੰਘ ਆ ਮੇਰਾ ਪਿੰਡ ਹੇਡੂ ਆ ਕੀ ਘਟਣਾ ਹੋਈ ਅੱਜ ਜਿਹੜਾ ਧਰਨਾ ਲਾਇਆ ਕਿੰਨੇ ਸਾਲ ਦਾ ਸੀ ਬੱਚਾ ਬੱਚੇ ਦੇ ਚਾਤਰੀ ਦੀ ਘਟਨਾ ਜੀ ਬੱਚਾ ਘੁੰਮਣ ਗਿਆ ਤਾਂ ਦੂਜੇ ਬੱਚੇ ਨਾਲ ਬੱਚਾ ਘੁੰਮਦੇ ਰਸਤੇ ਦੇ ਜਦ ਉੱਥੋਂ ਬੱਚ ਨੂੰ ਚੱਕਿਆ ਗਿਆ ਇਹ ਰੋਡ ਦੇ ਉੱਤੇ ਗੱਬੇ ਪਿਆਦਾ ਜਿਹੜਾ ਦੂਜਾ ਬੱਚਾ ਦਾ ਉਹ ਬਿਲਕੁਲ ਡੇਗ ਨਾਲ ਸੁਰਤ ਬਗੈਰ ਦੋਤੋਂ ਹੁੰਦਾ ਬਿਲਕੁਲ ਨੂੰ ਸੁਰਤ ਸੀ ਸਾਰਾ ਕੁਝ ਤਾਂ ਪਰ ਪ੍ਰਸ਼ਾਸਨ ਨੂੰ ਅਸੀਂ ਬਾਰ-ਬਾਰ ਬੇਨਤੀ ਵੀ ਕਰ ਰਹੇ ਆਂ ਵੀ ਇਹ ਤਾਂ ਪੋਚੀ ਰਕਸ਼ ਕੀਤੀ ਜਾਵੇ ਪ੍ਰਸ਼ਾਸਨ ਉਸ ਗੱਲ ਟਾਈਮ ਤੇ ਗੱਲੇ ਨਹੀਂ ਕਰ ਰਿਹਾ ਨਾ ਉਹ ਗੱਲ ਤੇ ਆ ਰਿਹਾ ਕਿਉਂਕਿ ਇਹਨਾਂ ਨੂੰ ਪੋਲਿਟਿਕਲ ਪ੍ਰੈਸ਼ਰ ਵੀ ਆ ਤੇ ਉਹਨਾਂ ਦਾ ਇੱਕ ਕੋਈ ਲੱਗਿਆ ਪਰ ਉੱਪਰ ਲੱਗਿਆ ਆ ਬੰਦਾ ਉਹਨਾਂ ਨੂੰ ਟੈਲੀਫੋਨ ਕਰਕੇ ਪ੍ਰਸ਼ਾਸਨ ਨੂੰ ਉਹ ਕਰਿਆ ਸਾਨੂੰ ਬਾਅਦ ਪਤਾ ਲੱਗਿਆ ਜਦੋਂ ਬੱਚਾ ਉੱਥੇ ਗਿਰਿਆ ਪਿਆ ਤਾਂ ਜੇ ਬੱਚੇ ਉਧਰੋਂ ਆ ਰਹੇ ਤੇ ਬਸ ਡੇਕ ਨਹੀਂ ਹੋ ਤੇ ਜਦ ਅਸੀਂ ਦੇਖਿਆ ਉਹ ਬੱਚਾ ਸਾਡਾ ਉਸੇ ਹਾਲਤ ਵਿੱਚ ਬੇਹੱਦਰੀ ਹਾਲਤ ਵਿੱਚ ਗੱਬੇ ਪਿਆਦਾ ਇਹ ਬੱਚਾ ਦੂਜਾ ਜਿਹੜਾ ਨਾਲ ਦਾ ਉਹ ਆਰਾਮ ਨਾਲ ਉੱਥੇ ਬੈਠਾ ਦਾ ਉਹਦੇ ਕੋਲ ਉਹਦੇ ਹਲਕੇ ਮੂਲ ਲਈ ਛੱਟ ਦੀ ਜਿਾਕੀ ਮੈਂ ਡਾਕਟਰਾਂ ਕੋਲ ਵੀ ਲੈ ਕੇ ਗਿਆ ਡੀ ਐਮ ਸੀ ਵੀ ਗਿਆ ਚੰਡੀਗੜ੍ਹ ਵੀ ਗਿਆ ਪੀ ਜੀ ਆਈ ਚ ਤੇ ਡਾਕਟਰਾਂ ਦਾ ਵੀ ਕਹਿਣਾ ਇਹੀ ਤਾਂ ਕਿ ਇਹਦੇ ਬਕਾਇਦਾ ਛੱਟ ਮਾਰੀ ਗਈ ਆ ਨਾ ਕੋਈ ਐਕਸੀਡੈਂਟ ਹੋਇਆ ਕਿਉਂਕਿ ਇਹਦਾ ਦਿਮਾਗ ਜਿਹੜਾ ਦਾ ਇੱਕ ਪਾਸੇ 75% ਚਲੇ ਗਿਆ ਪ੍ਰਸ਼ਾਸਨ ਨੂੰ ਪੁਲਿਸ ਨੂੰ ਕੋਈ ਕੰਪਲੇਨ ਰ ਦਿੱਤੀ ਜਾਂ ਪ੍ਰਸ਼ਾਸਨ ਨੂੰ 5 ਤਰੀਕ ਨੂੰ ਕੰਪਲੇਨ ਦਿੱਤੀ ਆ ਪਰ ਪੁਲਿਸ ਨੂੰ ਅਸੀਂ ਘੱਟੋ ਘੱਟ ਵੀ ਜ਼ਿਆਦਾ ਨਹੀਂ ਬਹੁ ਗੇੜੇ ਮਾਰ ਲੇ ਥੱਕ ਚੁੱਕੇ ਆ ਕੂਮ ਵੀ ਜਾ ਕੇ ਆਂ ਕਟਾਣੀ ਵੀ ਗੇ ਚਲੇ ਗੇ ਡੀਐਸਪੀ ਸਾਹਿਬ ਨੇ ਵੀ ਸਾਨੂੰ ਕਿਹਾ ਤਾਂ ਪਾ 30 ਤਰੀਕ ਨੂੰ ਪਰ ਉਹਨਾਂ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ ਇੱਥੇ ਹੁਣ ਫਿਰ ਇੱਥੇ ਥਾਣਾ ਲਾਇਆ ਕੱਤ ਤੱਕ ਇੱਥੇ ਥਾਣਾ ਲਾਇਆ ਥਾਣਾ ਜਦ ਤੱਕ ਸਾਡਾ ਸਾਨੂੰ ਮਸਲਾ ਹੱਲ ਨਹੀਂ ਹੋਊਗਾ ਇਸ ਥਾਣਾ ਇਕ ਨਹੀਂ ਲਾ ਕੇ ਰੱਖਾਂਗੇ ਮੇਰਾ ਨਾਮ ਮਨਪ੍ਰੀਤ ਸਿੰਘ ਕਲਾਲ ਟਰਨਾ ਸਾਡੀ ਬੜੀ ਮਜਬੂਰੀ ਬਣ ਗਈ ਪਿਛਲੀ 5 ਅਪ੍ਰੈਲ ਨੂੰ ਇੱਕ ਸੰਘੇਪਿੰਡ ਦਾ ਨੌਜਵਾਨ ਮੁੰਡਾ ਜਿਹਦੀ ਕਿ ਭੇੜ-ਪਤੇ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਜਾਂਦੀ ਹੈ ਉਹਨੂੰ ਘਰੋਂ ਸੱਦ ਕੇ ਲਿਆਇਆ ਜਾਂਦਾ ਸੈਰ ਲਈ ਪਰੰਤੂ ਕੁਝ ਟਾਈਮ ਬਾਅਦ ਪਰਿਵਾਰ ਨੂੰ ਫੋਨ ਕੀਤਾ ਜਾਂਦਾ ਕਿ ਸਾਡੇ ਸੱਟਾਂ ਲੱਗੀਆਂ ਜਿਹੜਾ ਵੀਰ ਉਹਦੇ ਨਾਲ ਗਿਆ ਉਹਦੇ ਇੱਕ ਛਿਹੜ ਤੱਕ ਨਹੀਂ ਆਈ ਤੇ ਜਦੋਂ ਇਸ ਮੁੰਡੇ ਨੂੰ ਹਸਪੀਟਲ ਲਿਜਾਇਆ ਗਿਆ ਤਾਂ ਉੱਥੇ ਡਾਕਟਰਾਂ ਵੱਲੋਂ ਇਹਨੂੰ ਮਰਤੇ ਘੋਸ਼ਿਤ ਕੀਤਾ ਗਿਆ ਅਤੇ ਦੱਸਿਆ ਗਿਆ ਕਿ ਇਹਦੇ ਸਿਰ ਦੇ ਵਿੱਚ ਸੱਟ ਲੱਗੀ ਹੈ ਤੇ ਜਿਹੜਾ ਬੰਦਾ ਇਹਨੂੰ ਘਰੋਂ ਲੈ ਕੇ ਗਿਆ ਸੀ ਉਹਦੇ ਮੁਤਾਬਕ ਐਕਸੀਡੈਂਟ ਹੋਇਆ ਪਰੰਤੂ ਜਦੋਂ ਮੌਕੇ ਤੇ ਜਾ ਕੇ ਪਰਿਵਾਰ ਨੇ ਦੇਖਿਆ ਨਾਤਾ ਕੋਈ ਉੱਥੇ ਐਕਸੀਡੈਂਟ ਵਾਲੀ ਗੱਲਬਾਤ ਹੈ ਤੇ ਪਰਿਵਾਰ ਨੂੰ ਖਤਸ਼ਾ ਇਹ ਕਿ ਇਹ ਸਾਡੇ ਮੁੰਡੇ ਦਾ ਕਤਲ ਕੀਤਾ ਗਿਆ ਸੋ ਉਸ ਦੇ ਉਸ ਦਿਨ ਤੋਂ ਹੀ ਪਰਿਵਾਰ ਵੱਲੋਂ ਲਗਾਤਾਰ ਪ੍ਰਸ਼ਾਸਨ ਨਾਲ ਪੁਲਿਸ ਪ੍ਰਸ਼ਾਸਨ ਨੂੰ ਐਪਲੀਕੇਸ਼ਨਾਂ ਦਿੱਤੀਆਂ ਗਈਆਂ ਨੇ ਲੇਕਿਨ ਪ੍ਰਸ਼ਾਸਨ ਵੱਲੋਂ ਕੋਈ ਸਹੀ ਜਵਾਬ ਨਹੀਂ ਦਿੱਤਾ ਗਿਆ ਤੇ ਗੱਲ ਨੂੰ ਟਾਲਮਟੋਲ ਕੀਤਾ ਗਿਆ ਪਿਛਲੇ 23 ਤਰੀਕ ਨੂੰ ਅਸੀਂ ਡੀਐਸਪੀ ਸਾਹਿਬ ਨੂੰ ਟਟਾਣੀ ਚੌਕੀ ਮਿਲੇ ਸੀ ਤੇ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਸੀ ਵੀ ਇੱਕ ਦਿਨ ਦੇ ਵਿੱਚ ਅਸੀਂ ਜਾਂਚ ਕਰਕੇ ਮੁਕੰਮਲ ਜਾਂਚ ਕਰਕੇ ਜਿਹੜੀ ਉਹ ਪਰਿਵਾਰ ਨੂੰ ਪ੍ਰੋਪਰ ਦੱਸ ਦਿੱਤਾ ਜਾਊਗਾ ਪਰੰਤੂ 30 ਤਰੀਕ ਤੋਂ ਅਸੀਂ ਲਗਾਤਾਰ ਫੋਨ ਕਰ ਰਹੇ ਆਂ ਡੀਐਸਪੀ ਸਾਹਿਬ ਨੂੰ ਤੇ ਉਹ ਅੱਜ ਕੱਲ ਅੱਜ ਕੱਲ ਕਰੀ ਜਾਂਦੇ ਨੇ ਜਿਸ ਕਰਨੇ ਮਜਬੂਰ ਨੂੰ ਬਸ ਅੱਜ ਸਾਨੂੰ ਇਹ ਚੰਡੀਗੜ੍ਹ ਲੁਧਿਆਣਾ ਰੋਡ ਹੈ ਜਿਹੜਾ ਉਹ ਜਾਮ ਕਰਕੇ ਬੈਠਣਾ ਪਿਆ ਤੇ ਇਹ ਜਿਹੜਾ ਧਰਨਾ ਲਗਾਇਆ ਗਿਆ ਇਹ ਬਾਈ ਜੀ ਅਣਮਿੱਥੇ ਸਮੇਂ ਲਈ ਧਰਨੇ ਦੀ ਸਾਡੀ ਕਾਲ ਹੈ ਇਸ ਟਾਈਮ ਡੀਐਸਪੀ ਸਾਹਿਬ ਐਸਐਚਓ ਸਾਹਿਬ ਸਾਡੇ ਕੋਲ ਪਹੁੰਚੇ ਨੇ ਪਰੰਤੂ ਪਰਿਵਾਰ ਉਹਨਾਂ ਤੇ ਭਰੋਸਾ ਨਹੀਂ ਕਰ ਰਿਹਾ ਕਿਉਂਕਿ ਗੱਲ ਇਹ ਹੈ ਵੀ ਆਪਾਂ ਸਹੀ ਕੋਈ ਜਵਾਬ ਹੀ ਨਹੀਂ ਆਇਆ 1 ਮਹੀਨੇ ਤੋਂ ਇਸ ਕਰਕੇ ਹੁਣ ਅਸੀਂ ਅਣਮਿੱਥੇ ਸਮੇਂ ਲਈ ਬੈਠੇ ਆ ਤੇ ਹੁਣ ਅਸੀਂ ਸਲਾਹ ਕਰਦੇ ਆ ਵੀ ਪ੍ਰਸ਼ਾਸਨ ਨਾਲ ਗੱਲ ਇਹਨਾਂ ਨਾਲ ਕਰਨੀ ਹੈ ਜਾਂ ਇਸ ਤੋਂ ਉੱਪਰਲੇ ਲੈਵਲ ਦੇ ਕਿਸੇ ਨਾਲ ਮੁੰਡੇ ਦੀ 22 ਸਾਲ ਉਮਰ ਸੀ ਮੈਰਿਡ ਸੀ ਵੀ ਅਨਮੈਰਿਡ ਮੁੰਡਾ ਸੀਗਾ ਜੀ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਸੀ ਗਰੀਬ ਪਰਿਵਾਰ ਤੋਂ ਸੀਗਾ ਬੜੀ ਮਿਹਨਤ ਅਰੇ ਬੜਾ ਸਿਆਣਾ ਮੁੰਡਾ ਸੀ ਸਾਰਾ ਇਲਾਕਾ ਦੱਸਦਾ ਤੁਹਾਡੇ ਸਾਹਮਣੇ ਆ ਅੱਜ ਸਾਰਾ ਉਸ ਬੱਚੇ ਨੂੰ ਇਨਸਾਫ ਦਿਵਾਉਣ ਲਈ ਅੱਜ ਇੰਨੀ ਗਰਮੀ ਦੇ ਵਿੱਚ ਸਾਰੇ ਲੋਕ ਸੜਕਾਂ ਦੇ ਬੈਠੇ ਮੇਰਾ ਨਾਮ ਹਰਦੀਪ ਸਿੰਘ ਗਿਆਸਪੁਰਾ ਜਿਹੜਾ ਪ੍ਰਧਾਨ ਭਾਰਤੀ ਸਾਂਝੀ ਕਾਰਦੀਆਂ ਲੁਧਿਆਣਾ ਸਰ ਇਹ ਜਿਹੜਾ ਅੱਜ ਧਰਨਾ ਲਾਇਆ ਅਸੀਂ ਚੰਡੀਗੜ੍ਹ ਨੈਸ਼ਨਲ ਹਾਈਵੇ ਜੋ ਆਪਣਾ ਜਾਂਦਾ ਵਾ ਲੁਧਿਆਣੇ ਨੂੰ ਉਹਦੇ ਉੱਤੇ ਲੱਗਿਆ ਹੋਇਆ ਇਹ ਰੋਡ ਅਸੀਂ ਜਾਮ ਕੀਤਾ ਵਾ ਇਹ ਸਾਨੂੰ ਇੱਕ ਮਜਬੂਰੀ ਵਸ ਅੱਜ ਬੈਠਣਾ ਪਿਆ ਕਿਉਂਕਿ ਇਹਦੇ ਸਬੰਧੇ ਅਸੀਂ ਪਹਿਲਾਂ ਪ੍ਰਸ਼ਾਸਨ ਨੂੰ 30 ਤਰੀਕ ਨੂੰ ਮਿਲੇ ਸੀ ਆਲਟਿਮੇਟਮ ਦਿੱਤਾ ਸੀ ਸਾਡੇ ਇੱਕ ਨੌਜਵਾਨ ਵੀਰ ਦੀ ਮੌਤ ਹੋ ਗਈ ਸੀ ਕਿ 4 ਤਰੀਕ ਨੂੰ ਭੇਡ ਭਰੀ ਹਾਲਤ ਦੇ ਵਿੱਚ ਜਿਹੜਾ ਪਰਿਵਾਰ ਵੱਲੋਂ ਸ਼ੱਕ ਜ਼ਾਹਿਰ ਕੀਤਾ ਜਾ ਰਿਹਾ ਵੀ ਉਹਦਾ ਕਤਲ ਹੋਇਆ ਵਾ ਉਹਦੇ ਬਾਰੇ ਉਹਨਾਂ ਨੇ ਲਿਖਤੀ ਸ਼ਿਕਾਇਤ ਵੀ 5 ਤਰੀਕ ਨੂੰ ਉੱਤੇ ਪ੍ਰਸ਼ਾਸਨ ਨੂੰ ਦੇ ਦਿੱਤੀ ਸੀ ਪਰ 1 ਮਹੀਨੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਸਬੰਧ ਦੇ ਵਿੱਚ 30 ਤਰੀਕ ਨੂੰ ਅਸੀਂ ਪੂਰਾ ਕੱਟ ਕਰਕੇ ਚੌਂਕੀ ਥਾਣੇ ਦੇ ਬਾਹਰ ਅਸੀਂ ਮਿਲੇ ਸੀ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਨੇ ਕਿਹਾ ਸੀ ਵੀ ਤੁਸੀਂ ਧਰਨਾ ਨਾ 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 ਲਾਓ ਅਸੀਂ ਤੁਹਾਨੂੰ 2 ਤਰੀਕ ਨੂੰ ਕਲੀਅਰ ਕਰਕੇ ਦੱਸ ਦਾਂਗੇ 10 ਵਾਰ ਦੇ ਤੱਕ ਅਸੀਂ ਪਰਸੋਂ ਵੀ ਕੌਲਾਂ ਕਰੀਆਂ ਨੇ ਡਿਪਟੀ ਸਾਹਿਬ ਨੂੰ ਤੇ ਅ ਕੱਲ ਵੀ ਪਰ ਉਹਨਾਂ ਵੱਲੋਂ ਕੋਈ ਸਾਨੂੰ ਜਵਾਬ ਨਹੀਂ ਮਿਲਿਆ ਨਾ ਸਾਨੂੰ ਕੋਈ ਮਿਲਣ ਦਾ ਵਾਅਦਾ ਕੀਤਾ ਤੇ ਅੱਜ ਸਾਨੂੰ ਬੱਚੇ ਨੂੰ ਇਨਸਾਫ ਦਿਵਾਉਣ ਦੇ ਲਈ ਕਿਉਂਕਿ ਉਹ ਮਜ਼ਦੂਰ ਪਰਿਵਾਰ ਤੋਂ ਆ ਹਰੀਜਨ ਪਰਿਵਾਰ ਤੋਂ ਆ ਅਸੀਂ ਤੋਂ ਮੈਂ ਪੁੱਛਣਾ ਚਾਹੁੰਦਾ ਵੀ ਜਦ ਕਿਸੇ ਨੂੰ ਇਨਸਾਫ ਨਹੀਂ ਮਿਲਦਾ ਤਾਂ ਸੜਕਾਂ ਤੇ ਆਉਣਾ ਸਾਡਾ ਲਾਜ਼ਮੀ ਹੋ ਜਾਂਦਾ ਕਿਉਂਕਿ ਕਦ ਤੱਕ ਹੁਣ ਇਹ ਧਰਨਾ ਲੱਗਿਆ ਰਹੇਗਾ ਦੇਖੋ ਜਦ ਤੱਕ ਸਰਕਾਰ ਜਿਹੜੇ ਤੇ ਸਰਕਾਰ ਤੇ ਪ੍ਰਸ਼ਾਸਨ ਸਾਨੂੰ ਕੋਈ ਵਧੀਆ ਇਹ ਸਾਰ ਰਿਜ਼ਲਟ ਨਹੀਂ ਦਿੰਦੇ ਵੀ ਇਹ ਬੱਚੇ ਦਾ ਕਤਲ ਕਿਵੇਂ ਹੋਇਆ ਕੀ ਗੱਲ ਸੀਗੀ ਇਹਦੇ ਪਿੱਛੇ ਕੌਣ ਆ ਤਾਂ ਅਸੀਂ ਉਦ ਤੱਕ ਇੱਥੇ ਪੱਕੇ ਬੈਠੇ ਰਹਾਂਗੇ ਅਸੀਂ ਆਪਣਾ ਇੱਥੇ ਟੈਂਟ ਦਾ ਪ੍ਰਬੰਧ ਵੀ ਕਰਨ ਲੱਗਿਆ ਤੇ ਲੰਗਰ ਦਾ ਪ੍ਰਬੰਧ ਵੀ ਕਰਨ ਲੱਗੇ ਉਹਦੇ ਵਿੱਚ ਜਿਹੜੇ ਇਹਨਾਂ ਨੇ ਗੱਲ ਕੀਤੀ ਆ ਉਹਦਾ ਮੈਡੀਕਲ ਵਗੈਰਾ ਹੋਏ ਸੀਗੇ ਰਿਪੋਰਟਾਂ ਸੀਗੀਆਂ ਇੱਕ ਇਹਨਾਂ ਕੋਈ ਸੀਟੀ ਸਕੈਨ ਦੀ ਰਿਪੋਰਟ ਇਹਨਾਂ ਕੋਲ ਸੀਗੀ ਉਹ ਅਸੀਂ ਡਾਕਟਰ ਤੋਂ ਜੋ ਵੀ ਹੈ ਅੱਜ ਹੀ ਕਲੀਅਰ ਹੋ ਜਾਂਦਾ ਤੇ ਅੱਜ ਜੱਜ ਸਮ ਹੀ ਆ ਉਹ ਡਾਕਟਰ ਦੀ ਰਿਪੋਰਟ ਤੋਂ ਹੋਂਤੇ ਇਹ ਅਗਲੇ ਕਾਰਵਾਈ ਅਸੀਂ ਕਾਨੂੰਨ ਲੀਗਲ ਵੇ ਨਾਲ ਜੋ ਹੋਏਗੀ ਉਹ ਕਰਾਂਗੇ ਸਰ ਪਰਿਵਾਰ ਵਾਲਿਆਂ ਨੇ ਕਹਿਣਾ ਵੀ ਬਹੁਤ ਲੰਬੇ ਸਮੇਂ ਤੋਂ ਐਪਲੀਕੇਸ਼ਨਾਂ ਦੇ ਰਹੇ ਨੇ ਪਰ ਉਹ ਤੇ ਕੋਈ ਐਕਸ਼ਨ ਨਹੀਂ ਕੀਤਾ ਜਾ ਰਿਹਾ ਨਹੀਂ ਪਰਚਾ ਪਹਿਲਾਂ ਦਰਜ ਹੋਇਆ ਸੀਗਾ ਜੀ ਪਰਚਾ ਰਜਿਸਟਰਡ ਹੈ ਪਰਚਾ ਰਜਿਸਟਰਡ ਹੋਣ ਦੇ ਉੱਤੇ ਬਸਲਾ ਜਿਹੜਾ ਜਿਹੜੀ ਉਹਨਾਂ ਦੀ ਡਿਮਾਂਡ ਸੀ ਜਾਂ ਗਰਵੈਂਸ ਸੀ ਉਹ ਮੈਡੀਕਲ ਰਿਪੋਰਟ ਅਜੇ ਤੱਕ ਆਈਆਂ ਨਹੀਂ ਮੈਡੀਕਲ ਰਿਪੋਰਟ ਆਉਣ ਤੋਂ ਬਾਅਦ ਹੀ ਕਲੀਅਰ ਹੋਏਗਾ ਸਰ ਹੁਣ ਤਰਨਾ ਚੱਕਿਆ ਗਿਆ ਬਿਲਕੁਲ ਜੀ ਹੁਣ ਉਹਨਾਂ ਨੂੰ ਅਸੀਂ ਮੈਡੀਕਲ ਰਿਪੋਰਟ ਤੋਂ ਲਿਆਉਣ ਵਾਸਤੇ ਉਹਨਾਂ ਦੇ ਨਾਲ ਫੈਮਿਲੀ ਮੈਂਬਰ ਜਾਂ ਕੋਈ ਜਾਏਗਾ ਤੋ ਅਸੀਂ ਪੀਜੀਆ ਤੋਂ ਅੱਜ ਹੀ ਕਲੈਕਟ ਕਰਾਂਗੇ ਜਿਹੜੀ ਵੀ ਰਿਪੋਰਟ ਆਏਗੀ ਰਿਪੋਰਟ ਦੇ ਆਧਾਰ ਤੇ ਅਸੀਂ ਕਾਰਵਾਈ ਕਰਾਂਗੇ ਸਰ ਉਹਨਾਂ ਨੇ ਇਹ ਵੀ ਕਹਿਣਾ ਵੀ ਕੋਈ ਪੋਲੀਟੀਕਲ ਪ੍ਰੈਸ਼ਰ ਪਿਆ ਹੈ ਨਹੀਂ ਨਹੀਂ ਜੀ ਇਹੋ ਜੇ ਕੇਸਾਂ ਦੇ ਵਿੱਚ ਕੋਈ ਪੋਲੀਟੀਕਲ ਪ੍ਰੈਸ਼ਰ ਵਾਲੀ ਕੋਈ ਗੱਲ ਨਹੀਂ ਹੁੰਦੀ ਉਹ ਲੀਗਲ ਵੇਅ ਨਾਲ ਜਿਹੜੀ ਅਜੇ ਮੈਡੀਕਲ ਰਿਪੋਰਟ ਆਉਣ ਦਾ ਕਰਕੇ ਹੀ ਡਿਲੇ ਹੋਈ ਹੈ ਹੋਰ ਕੋਈ ਉਹਨਾਂ ਨੂੰ ਵੀ ਪਤਾ ਹੈ ਇਸ ਬਾਰੇ ਵੀ ਬਾਕੀ ਉੱਤਰ ਰਿਪੋਰਟ ਨਹੀਂ ਆਈ ਉਹ ਹੁਣ ਸੀਡੀ ਨਾਲ ਲੈ ਕੇ ਰਿਪੋਰਟ ਲੈ ਕੇ ਆਉਣਗੇ ਕਿਹੜਾ ਪਿੰਡਾ ਜੀ ਕੀ ਘਟਨਾ ਹੋਈ ਸੀ ਬੱਚੇ ਨਾਲ ਕਿੰਨੇ ਸਾਲ ਦਾ ਸੀ ਕੀ ਨਾਮ ਆ ਘਟਨਾ ਤਾਂ ਜੀ ਬਸ ਜਾਂਦਾ ਜੀ ਉਹ ਮੁੰਡੇ ਨੇ ਜਾਂਦਾ ਹੁੰਦਾ ਦੀ ਘੁੰਮਣ ਚ ਰਹਿ ਗਿਆ ਰੋਟੀ ਪਾਣੀ ਖਾ ਕੇ ਗਿਆ ਬੜਾ ਸੋਹਣਾ ਘਰ ਉਹ ਬਸ ਮੁੜ ਕੇ ਘਰ ਨਹੀਂ ਆਇਆ ਮੁੰਡਾ ਮੇਰਾ ਕੀ ਨਾਮ ਸੀਗਾ ਬੱਚੇ ਮਨਪ੍ਰੀਤ ਜੀ ਕਿੰਨੀ ਉਮਰ ਸੀ ਮੇਰਾ ਉੱਤੇ ਲਿਖੀ ਹੋਏ تھے 25 ਸਾਲ ਦਾ ਸੀ ਜੀ ਕਿੰਦਣ ਦੀ ਘਟਨਾ ਪਾ ਘਟਨਾ ਅਨੁਸਾਰ ਜੀ ਮੀਨਾ ਹੋ ਗਿਆ ਜੀ ਘਟਨਾ ਹੋਈ ਨੂੰ ਤਾਂ ਕਿਸੇ ਨੇ ਸਾਨੂੰ ਪੁੱਛਿਆ ਕਿ ਨਹੀਂ ਸਾਰੇ ਨਹੀਂ ਸਾਡੇ ਕਿਸੇ ਨੇ ਨਹੀਂ ਪੁੱਛੀ ਹੈਗੀ ਕਰ ਮੀਨਾ ਤੂੰ ਜੀ ਪੂਰੇ ਥਾਣੇ ਕੰਪਲੇਂਟ ਕੀਤੀ ਹੈ ਕੋਈ ਕੀਤੀ ਜੀ ਮੈਂ ਘਰ ਦੇ ਬੈਠੇ ਨੇ ਕੀਤੀ ਹੈ ਸਾਡੇ ਜੀ ਪਿਤਾ ਬੈਠਾ ਰਹਿੰਦੇ ਨੇ ਇਹ ਤਾਂ ਕੁੜੀ ਦੀ ਗੱਲ ਨਹੀਂ ਮੈਨੂੰ ਤਾਂ ਜੀ ਕੋਈ ਪਤਾ ਨਹੀਂ ਮੈਂ ਤਾਂ ਬੇਹੋਸ਼ ਸੀ ਉਹ ਦਿਨ ਦੀ ਮੈਨੂੰ ਕੋਈ ਸੁਰਤ ਨਹੀਂ ਹੈਗੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੀ ਮੰਗ ਕੇ ਸਾਨੂੰ ਇਹੀ ਚਾਹੀਦਾ ਵੀ ਸਾਨੂੰ ਬਸ ਹਿਸਾਬ ਚਾਹੀਦਾ ਮੈਂ